ਅਸੀਂ ਮਨੁੱਖ ਆਪਣੇ ਜੀਵਨ ਦੇ ਅੰਦਰ ਦੂਸਰੇ ਮਨੁੱਖ ਦੇ ਲਈ ਜਿਵੇਂ ਦੀ ਚਿਤਵਣੀ ਮਾਈਂਡ ਦੇ ਵਿੱਚ ਲੈ ਕੇ ਚੱਲਦੇ ਹਾਂ, ਹੁੰਦਾ ਕੀ ਹੈ, ਭਵਿੱਖਤ ਸਮੇਂ ਦੇ ਵਿੱਚ ਦੂਸਰਾ ਮਨੁੱਖ ਉਸੇ ਤਰ੍ਹਾਂ ਦਾ ਹੀ ਵਿਵਹਾਰ ਸਾਡੇ ਨਾਲ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਕਿਵੇਂ ਹੁੰਦਾ ਹੈ? ਕਿਉਂਕਿ ਆਹ ਜਿਹੜਾ ਸਾਡਾ ਮਾਈਂਡ ਹੈ, ਜਦੋਂ ਅਸੀਂ ਦੂਸਰੇ ਦੇ ਪ੍ਰਤੀ ਇਹਦੇ ਵਿੱਚ ਕੋਈ ਫੁਰਨੇ ਕ੍ਰੀਏਟ ਕਰਦੇ ਹਾਂ ਜਾਂ ਉਹਦੇ ਚੰਗੇ ਮਾੜੇ ਕਰਮਾਂ ਦਾ ਚਿਤਵਨ ਕਰਦੇ ਹਾਂ, ਨੈਗੇਟਿਵ ਪੋਜ਼ਿਟਿਵ ਵਿਚਾਰਧਾਰਾ ਰੱਖਦੇ ਹਾਂ, ਫਿਰ ਸਾਡੇ ਬਿਨਾਂ ਬੋਲਿਆਂ ਹੀ ਸਾਡੇ ਮਾਈਂਡ ਦੀ ਜਿਹੜੀ ਵੇਵਜ਼ ਹੈ ਜਾਂ ਜਿਹਨੂੰ ਸੂਖਸ਼ਮ will power ਜਿਹੜੀ ਹੈ, ਜਿਹੜੀ ਇਹਦੇ ਤੇ ਕੰਮ ਕਰਦੀ ਹੈ, ਉਹ ਜਿਹੜਾ ਸਿਗਨਲ ਹੈ ਉਹ ਉੱਥੋਂ ਤੱਕ ਪਹੁੰਚਾ ਦਿੰਦੀ ਹੈ। ਫਿਰ ਹੁੰਦਾ ਕੀ ਹੈ, ਦੂਸਰੇ ਦਾ ਜਿਹੜਾ ਮਾਈਂਡ ਸੈਟਅਪ ਹੈ ਉਹ ਉਸੇ ਤਰ੍ਹਾਂ ਦਾ ਹੋ ਜਾਂਦਾ ਜਿਵੇਂ ਦਾ ਇੱਧਰੋਂ ਸਿਗਨਲ ਜਾ ਰਿਹਾ। ਇਹ ਜਿਹੜੀ ਖੇਡ ਬੜੇ ਸੂਖਸ਼ਮ ਤਰੀਕੇ ਨਾਲ ਵਰਤਦੀ ਹੈ। ਤੇ ਜਿਹੜਾ ਦੂਸਰਾ ਮਨੁੱਖ ਹੁੰਦਾ ਹੈ, ਜਦੋਂ ਉਹਦੇ ਕੋਲ ਬੜੇ ਸੂਖਸ਼ਮ ਤਰੀਕੇ ਨਾਲ ਸਾਡਾ ਇਹ ਸਿਗਨਲ ਜਾ ਰਿਹਾ ਹੈ ਤੇ ਉਹ ਵੀ ਆਪਣੀ ਜ਼ਿੰਦਗੀ ਦੇ ਅੰਦਰ ਉਹੀ ਕਰਮ ਕਰਨ ਵਿੱਚ ਉਤਰ ਆਉਂਦਾ ਹੈ। ਫਿਰ ਜਿਵੇਂ ਦਾ ਅਸੀਂ ਉਹਦੇ ਪਰਥਾਏ ਨਜ਼ਰੀਆ ਬਣਾਇਆ ਹੈ, ਇਹ ਮਾਈਂਡ ਵਿੱਚ ਸੋਚਿਆ ਹੋਇਆ ਹੈ, ਸਹਿਜੇ ਸਹਿਜੇ ਫਿਰ ਉਹੀ ਵਿਵਹਾਰ ਸਾਡੇ ਨਾਲ ਹੁੰਦਾ। ਉਹ ਭਾਵੇਂ ਚੰਗਾ ਹੋਵੇ ਤੇ ਭਾਵੇਂ ਮੰਦਾ ਹੋਵੇ, ਉਹ ਸਾਡੇ ਫੁਰਨੇ ਤੇ ਹੈ। ਸੋ ਇਹਦੇ ਤੋਂ ਚੰਗਾ ਹੈ ਮਨੁੱਖ ਆਪਣੇ ਇਸ ਮਾਈਂਡ ਦੇ ਅੰਦਰ ਚੰਗੀ ਚਿਤਵਣੀ ਲੈ ਕੇ ਚੱਲੇ, ਕਿਉਂਕਿ ਜੇਕਰ ਅਸੀਂ ਕਿਸੇ ਦੇ ਲਈ ਚੰਗਾ ਫੁਰਨਾ ਅਖਤਿਆਰ ਕਰਾਂਗੇ ਤੇ ਫਿਰ ਕੁਦਰਤਨ ਜਦੋਂ ਉਹ ਸਿਗਨਲ ਜਾਏਗਾ ਤੇ ਅੱਗੋਂ ਸਾਡੇ ਨਾਲ ਫਿਰ ਜਿਹੜਾ ਵਿਵਹਾਰ ਹੈ ਉਹ ਵੀ ਪੋਜ਼ਿਟਿਵ ਚੰਗਾ ਵਿਵਹਾਰ ਹੋਵੇਗਾ। ਗੁਰਦੇਵ ਪਿਤਾ ਨੇ ਵੈਸੇ ਇਸ ਸੰਬੰਧ ਵਿੱਚ ਬਾਣੀ ਦੇ ਅੰਦਰ ਸਾਨੂੰ ਬਹੁਤ ਪਿਆਰਾ ਉਪਦੇਸ਼ ਬਖਸ਼ਿਆ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤਉ ਮੇਲ ਕੀਓ ਮੇਰੇ ਰਾਜਨ। ਭਾਵ ਅਸੀਂ ਸਾਰਿਆਂ ਦੇ ਮਿੱਤਰ ਹਾਂ ਤੇ ਸਾਰਿਆਂ ਲਈ ਭਲਾ ਸੋਚਦੇ ਹਾਂ, ਤੇ ਜੇ ਸਾਰਿਆਂ ਲਈ ਭਲਾ ਸੋਚਦੇ ਹਾਂ ਤੇ ਸਾਰੇ ਹੀ ਸਾਡੇ ਮਿੱਤਰ ਨੇ।